ਰਿਸ਼ਤੇ ਲਈ ਹੁਣ ਤੁਹਾਨੂੰ ਕਿਸੇ ਮੈਰਿਜ ਬਿਊਰੋ ਜਾਂ ਵਿਚੋਲੇ ਕੋਲ ਜਾਣ ਦੀ ਲੋੜ ਨਹੀਂ। ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਨਵਾਂ ਸ਼ਹਿਰ ਤੋਂ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਨਾਈ, ਏਰੀਆ ਨਵਾਂ ਸ਼ਹਿਰ, ਗੋਤ ਬੱਸੀ। ਕੁੜੀ ਦੀ ਪੜ੍ਹਾਈ ਮਾਸਟਰ ਡਿਗਰੀ ਤੇ ਬੀਐਡ ਕੀਤੀ ਹੋਈ ਹੈ। ਡੇਟ ਆਫ ਬਰਥ 1986, ਕੱਦ 5 ਫੁੱਟ 4 ਇੰਚ। ਲੜਕੀ ਦੇ ਇੱਕ ਭਰਾ ਮੈਰਿਡ, ਉਹ ਪੈਰਿਸ ਵਿੱਚ ਰਹਿੰਦੇ ਨੇ। ਭੈਣ ਇੱਕ ਮੈਰਿਡ, ਉਹ ਯੂਕੇ ਵਿੱਚ ਰਹਿੰਦੇ। ਕੁੜੀ ਪੰਜਾਬ ਨਵਾਂ ਸ਼ਹਿਰ ਵਿੱਚ ਆਪਣਾ ਬਿਊਟੀ ਸਲੂਨ ਚਲਾਉਂਦੀ ਹੈ, ਵਧੀਆ ਇਨਕਮ। ਕੁੜੀ ਅਨਮੈਰਿਡ ਹੈ। ਕੁੜੀ ਵਧੀਆ, ਸੋਹਣੀ ਸੁਨੱਖੀ, ਸਮਝਦਾਰ ਤੇ ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਪਰਿਵਾਰ ਨੂੰ ਮੁੰਡੇ ਦੀ ਲੋੜ, ਮੁੰਡਾ ਨਾਈ ਜਾਂ ਜਨਰਲ ਕਾਸਟ ਵਿੱਚੋਂ ਯੂਕੇ ਜਾਂ ਪੰਜਾਬ ਤੋਂ ਮੁੰਡਾ ਹੋਵੇ। ਮੁੰਡਾ ਅਨਮੈਰਿਡ, ਵੈਲ ਸੈਟਲਡ, ਕੋਈ ਜੌਬ ਕਰਦਾ ਹੋਵੇ ਜਾਂ ਕੋਈ ਆਪਣਾ ਬਿਜ਼ਨਸ ਕਰਦਾ ਹੋਵੇ, ਉਹ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ। ਤਲਾਕਸ਼ੁਦਾ ਸੰਪਰਕ ਨਾ ਕਰਨ। ਮੁੰਡਾ ਕਟਿੰਗ ਵਾਲਾ ਹੋਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।